ਉਹ ਗਾਹਾਂ ਤੇ
ਲੋ ਬਾਈ, ਕੱਢ ਲੈਂਦੀ ਪਰਚੀ।
ਉਹ ਗਾਹਾਂ ਲੈ ਕੇ ਉਹਨਾਂ ਨੂੰ ਮੋੜੀ ਨਹੀਂ, ਇੱਥੇ ਖਾਲ ਖਾਲਾ ਪੱਟਿਆ ਪਿਆ ਤੇ ਉਹ ਉੱਥੇ ਜਾ ਕੇ ਆਏ ਮੋੜੀ ਬਸ। ਇੱਥੇ ਹੀ ਆਪੇ ਬੈਠਾ ਜੀ। ਬਾਈ ਨਹੀਂ ਮੜਿਆ। ਚੱਲ ਚੱਲ ਚੱਲ, ਖਿੱਚ ਦੇ ਖਿੱਚ ਦੇ, ਚੱਲ ਚੱਲ। ਮੈਂ ਇਹਨੂੰ ਫਰਕ ਨਹੀਂ ਹੈਗਾ ਪੂਰਾ।
ਹੋਰ
ਬੈਠ ਗਿਆ ਦਾ
ਇਹਨੂੰ ਪਤਾ ਹੈ
ਬੈਠਦਾ, ਖਾਲੀ ਪੱਟੀ ਹੋਈ ਆ।
ਆਕੇ ਏ
100 500 ਗੰਨਾ ਹੋ ਜੂਗਾ।
ਹਾਂ, ਇਹਨੂੰ ਪਤਾ, ਸੌ ਭਾਈ ਨੂੰ ਪਤਾ ਹੋਊਗਾ, ਠੀਕ ਨਹੀਂ ਗੱਲ?
ਤੁਹਾਨੂੰ ਪਤਾ ਹੋਊਗਾ।
ਉਹ ਵੀ ਪਤਾ ਹੋਊਗਾ।
ਉਹ ਹੋ ਜਾਣਾ, ਸਿੱਧਾ ਕਰਨਾ,
ਉਹਦੇ ਉੱਪਰ ਹੈ ਇਹ, ਉੱਪਰ ਹੈ, ਕਿੰਨਾ ਲੰਬਾ ਹੈ।
ਹਾਂ, ਲੰਬਾ ਜ਼ਿਆਦਾ ਹੈ।
ਸਿੱਧਾ ਕਰਨਾ।
ਟਰੈਕਟਰ ਨੂੰ ਤਾਂ ਪਤਾ
ਉਹ ਦੋ ਵਰਤੀਆਂ ਹੈਗੀਆਂ ਹੋਰ।
ਪਤਾ ਨਹੀਂ।
ਇਹ ਕੋਈ ਨਹੀਂ ਪਤਾ।
ਹੈਲੋ,
ਚੱਲ ਕੋਈ।
ਹਾਂ, ਹੋ ਜਾਣੀ ਆ। ਆਦੇ ਬੈਠ ਗਿਆ ਤਾਂ ਉਰੇ ਤੂੰ
ਉਹ ਦੋ ਆਹ ਦਵੇ ਆਏ, ਦੋ ਪਰਚੀਆਂ ਹੈਗੀਆਂ ਹੋਰ।
ਹਾਂ, ਹੋ ਜਾਣੀ ਐ, ਜੀ ਤਾਂ ਹੋ ਜਾਣੀ ਆ ਦੋ।
ਆਰਾਮ ਨਾਲ।
ਬਾ ਹੋ ਜਾਣਾ ਹੁਣ ਇਹ ਇੱਕ ਦੋ ਚਾਰ ਦੋ ਚਾਰ ਟਰੇਲੇ ਲੱਗੂਗਾ ਤਾਂ ਹੀ ਹੋਣਾ ਇਹਨੇ, ਤਾਂ ਹੀ
ਆਹ
ਹਾਂ ਹਾਂ ਬਸ।
ਪੱਕੂਗਾ।
ਸਾਲੀ ਰੇੜੀ ਜਿਉ ਲੱਗਦੀ ਆ, ਰੇੜੀ ਜਿਉ ਲੱਗਦੀ ਆ।
ਹੈ, ਉਹ 18 ਫੁੱਟਾਂ ਦਾ ਕਰਿਆ ਪਿਆ ਪਿੱਛੇ।
ਲੰਬਾ ਜ਼ਿਆਦਾ ਕਰਿਆ ਵਾ। ਹਾਂ, ਲੰਬਾਈ ਬਹੁਤ ਕਰੀ ਆ, ਲੰਬਾ ਜ਼ਿਆਦਾ ਕਰ
ਲੈ, 15 ਫੁੱਟਾਂ ਦਾ ਇੱਥੇ ਮੁੱਕ ਗਿਆ।
ਹੋ ਜਾਣਾ।
17 ਫੁੱਟਾਂ ਬਣਾਇਆ ਪਿਆ, 17.5।
ਚੱਲ ਜਿਹੜਾ ਹੋਇਆ ਕੱਲ ਨੂੰ ਖਾਲੀ ਕਰਿਆ ਹੋਣਾ।
ਹਾਂ,
ਫੱਟਾ ਫੱਟਾ ਉੱਥੀ ਹੈ।
ਉਹ ਫੱਟਾ ਰੱਖਿਆ ਜਾਂਦਾ ਦਾ।
ਹਾਂ, ਚੱਲ ਚੱਲ ਬਾਈ ਓਏ, ਚੱਲ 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 ਚੱਲ। ਹਾਂ, ਦਬਿਆ ਟਰੇਲਾ ਦਬਿਆ।
ਚੱਲ ਭਾਈ।
ਸਤਿ ਸ੍ਰੀ ਅਕਾਲ ਜੀ। ਆ ਗਏ ਭਾਈ, ਕੱਖ ਵੱਢਣ ਆਏ ਆ ਹੁਣ। ਧੁੱਪ ਨਿਕਲੇ ਦੀ, ਧੁੱਪ ਤੇ ਨਿਕਲੇ ਤੇ ਆਏ ਆ। ਅੱਜ ਚਲਾਤੇ ਆ ਬਾਈ ਗੱਗੇ ਮੋਟਰਾਂ ਲੋਕਾਂ ਨੇ, ਅੱਜ ਛੱਡਤਾ ਪਾਣੀ।
ਆਪੇ ਪੈਂਦੇ ਹੀ ਨਹੀਂ ਮੀਂਹ, ਕਿਆ ਕਰੀਏ ਹੁਣ।
ਹਾਂ, ਮੈਂ ਸ਼ਰਤੀਆਂ ਤੂੰ ਅੱਜ ਮੋਟਰਾਂ ਕਈ ਚੱਲ ਪਈਆਂ ਪਾਣੀ ਨੂੰ।
ਧੁੱਪਾਂ ਵੀ 2 ਵਜੇ ਆਈ ਆ।
ਹਾਂ, ਅਗਲਾ ਕਹਿੰਦਾ ਹੁਣ ਕਿੰਨੇ ਚਿਰ ਡਿੱਕੀ ਜਾਉਂਗੇ ਨਾ, ਜਾਂ ਪੈਂਦਾ ਹੀ ਨਹੀਂ ਹੈਗਾ, ਨਾ ਬੱਦਲ ਦਿਖਦਾ ਨਾ ਕੁਛ।
ਸਵੇਰ ਦੇ ਡੀਕਦੇ ਨੂੰ। ਉਹ ਰੱਖਿਆ।
ਹਵਾ ਸ਼ਵਾ ਖੜਕਦੀ ਤੇਰੇ ਸਾਹਮਣੇ ਹੁਣ।
ਹੂੰ।
ਇਹਨੇ ਪੈਣਾ ਨਹੀਂ ਮੈਨੂੰ ਲੱਗਦੀ 120 ਤਰੀਕ ਨੂੰ ਸੁੱਕੀ ਕੱਢੂਗਾ, ਅੱਗੇ 20 ਨੂੰ ਪੈ ਜਾਂਦਾ ਇਹ। ਇਹਨੇ ਨਹੀਂ ਪੈਣਾ ਹੈਗਾ, ਹੁਣ ਤਾਂ ਸਟਾਰਟ ਕਰਨਾ ਹੀ ਪੈਣਾ ਆ। ਪਰਚੀ ਸਿੱਟਿਆ ਵੀ ਹਸਵੀਰ, ਅਸੀਂ ਵੀ ਕਰ ਦੇਣਾ ਸਟਾਰਟ ਹੁਣ, ਠੀਕ ਨਹੀਂ? ਲਾਈਏ ਪਾਣੀ ਫਿਰ ਹੋਈਏ ਮੜ ਜਾ। ਕੱਲ੍ਹ ਨੂੰ ਮਿਸਤਰੀ ਨੇ ਵੀ ਆਉਣਾ, ਦੇਖੀ ਜਾਂਦੀ ਹੁਣ। ਕੱਲ੍ਹ ਨੂੰ ਗੇਟ ਦਾ ਬਣਾਉਣਾ ਆਹ ਥੰਬਲੇ
ਮਿਣ ਮੁੰਨ ਲਏਗਾ ਨਹੀਂ?
ਮਿੰਨ ਲੈ ਗਿਆ ਉਹ।
ਕਿੰਨੇ ਫੁੱਟ ਬਣਿਆ ਗੇਟ?
14 ਫੁੱਟ ਬਹੁਤ ਹੈ, ਇੱਥੇ ਕਿਹੜੇ ਮੋੜ ਆਪਣੇ ਸਿੱਧਾ ਜਾਣਾ, ਠੀਕ ਨਹੀਂ?
ਹੂੰ। ਹਾਂ।
14 ਫੁੱਟ ਦਾ ਰਖਾਤਾ ਬਥੇਰਾ, 14 ਫੁੱਟ ਦਾ, 18 ਦੇ ਥੰਮਲੇ ਠੇਕਾ ਮੰਗਦਾ 4000 ਰੁਪਈਆ ਉਹ।
ਹੂੰ।
ਮੈਂ ਕਿਤੇ ਨਹੀਂ ਚਾਰੇ ਦੇ ਦੇਣਾ ਤੈਨੂੰ। ਲਿਪਣਾ ਤੈਂ, ਫਿੱਟ ਤੈਂ ਕਰਨਾ ਗੇਟ ਜਿੱਦਣ ਬਣ ਗਿਆ, ਚਾਹੇ 10 ਦਿਨ ਤਾਈਂ ਬਣੇ, ਚਾਹੇ 20 ਦਿਨ ਤਾਈਂ ਬਣੇ, ਠੀਕ ਨਹੀਂ ਗੱਲ?
ਹੂੰ ਹੂੰ।
ਵੀ ਫਿੱਟ ਵੀ ਤੈਂ ਹੀ ਕਰਨਾ ਇਹਦੇ 'ਚ, ਮੇਰੇ ਕਿਤੇ ਦਿਹਾੜੀ ਲੱਗੇ, ਤੇਰੇ ਲੇਰਾ ਲੱਗੇ ਜੋਤਾ।
ਹੂੰ। ਹਾਂ।
ਵਿੱਚੇ ਠੇਕਾ ਕਰਤਾ ਫਿੱਟ ਦਾ ਵੀ ਹੁਣ।
ਠੀਕ ਹੈ, ਵਧੀਆ ਫਿਰ।
ਠੀਕ ਨਹੀਂ ਇਹਨਾਂ ਨੂੰ?
ਹੂੰ।
ਹੋਰ ਕਿਆ, ਆਪ ਨਹੀਂ ਲੱਗ ਹੋਣਾ, ਇੱਕ ਵਿਆਹ ਆ ਗਿਆ ਹੋਰ। ਬਾਕੀ ਹਲੇ ਤੈਨੂੰ ਪਤਾ ਵੀ ਕੰਮ ਕੁੰਮ ਬਹੁਤ ਆ, ਜੇ ਧੁੱਪਾਂ ਚੜ੍ਹ ਗਈ, ਚੜ੍ਹਨ ਲੱਗ ਗਈ ਰੋਜ਼, ਫਿਰ ਤਾਂ ਕੰਮ ਤਾਂ ਵਿਹਲੇ ਨਹੀਂ ਮਿਲਣਾ ਹੈਗਾ। ਉਹਨੂੰ ਲਾਤਾ ਹੁਣ ਆਪਣਾ, ਚਾਹੇ 2 ਦਿਨ ਚ ਕਰ, 3 ਦਿਨ ਚ ਕਰ, 4 ਦਿਨ ਚ ਕਰ, ਹਾਲੇ ਗਿਣ ਤੇ ਠੇਕਾ ਦੇ ਦਿੱਤਾ ਉਹਨੂੰ, ਠੀਕ ਨਹੀਂ?
ਹੂੰ।
ਹਾਂ ਹਾਂ, ਵੀਰ ਪਰਚੀ ਲੈ ਕੇ ਗਿਆ ਪਿਆ, ਜਾਇਆ ਉਹਦੇ ਕੋਲ
ਜਾਂਦੇ ਆ।
ਹੈ ਦੇਖਿਆ, ਉਹ ਕਹਿੰਦਾ 60 ਟਰੇਲੀਆਂ ਦੀਆਂ, ਸਵੇਰੋਂ ਤਾਂ ਕਹਿੰਦਾ 30 ਟਰੇਲੀਆਂ, ਜਾਂ ਚੱਲੇ ਸਿਰੇ ਚਲੇ ਗਿਆ, ਕਹਿੰਦਾ 60 ਟਰੇਲੀਆਂ।
ਜਾਂਦੇ ਆ।
ਮੈਂ ਕਿਹਾ ਫਿਰ ਤਾਂ ਰਾਤ ਨੂੰ ਖਾਲੀ ਹੋਊਗਾ ਤੂੰ।
50 ਕਹਿੰਦਾ ਮੈਨੂੰ। 50 ਕਹਿੰਦਾ ਹੁਣ।
ਹੁਣ 50 50 ਵੀ ਅੱਜ ਤਾਂ ਵੀ ਰਾਤ ਹੋ ਜਾਣੀ ਬਾਈ, 50 ਟਰੇਲੇ ਵੀ ਰਾਤ ਹੋ ਜਾਣੀ, ਉੱਤੇ ਰੇੜੀ ਵੀ ਹੁੰਦੀ ਇਹਨਾਂ ਨਾਲ।
ਹੂੰ। ਹੂੰ।
50 ਟਰੇਲੀਆਂ ਪਰ ਰੇੜੀ ਵੀ ਉਨੀ ਹੋਣੀ ਹੈ, ਠੀਕ ਨਹੀਂ?
ਹੂੰ।
ਜੇ 50 ਟਰੇਲੀਆਂ ਤਾਂ 50 ਟਰੇਲੀਆਂ, 50 ਟਰੇਲੀਆਂ 100 ਰੇੜੀ ਕੱਢਣੀ ਉਹਨੇ ਬਰਾਬਰ 50 ਟਰੇਲੀਆਂ ਦੇ ਨਾਲ।
ਹੂੰ।
ਦੋ ਨਿਕਲੀ ਜਾਂਦੀਆਂ ਨਾਲ ਰੇੜੀ ਵੀ।
ਹੂੰ।
ਬੋਈ ਨੂੰ ਰਾਤ ਦਾ 12 1 ਵੱਜੂਗਾ, ਦੇਖੀ। ਮੈਂ ਉੱਥੀ ਪੈ ਜੀ ਆਰਾਮ ਨਾਲ ਚੁੱਪ ਕਰਕੇ, ਆਉਣ ਦੀ ਲੋੜ ਨਹੀਂ।
ਹੋਰ ਕਿਆ।
ਤਾਂ ਹੀ ਮੈਂ ਕਹਿ ਕਰਦਾ ਵੀ ਇਸ ਟਾਈਮ ਜਾਵੇ ਬੰਦਾ 1 ਵਜੇ, ਫਿਰ ਰਾਤ ਰਾਤ ਖਾਲੀ ਸਵੇਰੋਂ ਘਰਾਂ, ਹੈ ਕਿ ਨਹੀਂ?
ਹੂੰ।
ਦੁਬਾਰਾ ਬਿਸਤਰਾ ਕੱਢਣ ਦੀ ਲੋੜ ਨਹੀਂ ਪੈਂਦੀ ਫਿਰ, ਜੇ ਇੱਕ ਵਾਰੀ ਪਾਤਾ ਫਿਰ ਟੂਲ 'ਚ। ਇੱਕਣਾ ਏ। ਮੈਂ ਵੀ ਕੱਖ ਵੱਢਣ ਆਇਆ ਤਾਂ ਹੁਣ, ਮੈਂ ਕੱਢ ਲਵਾਂ ਕੱਖ, ਧੁੱਪ ਜੀ ਨਿਕਲੇ ਜੀ। ਫਿਰ ਇਹ ਆ ਸਿੱਟ ਕੇ ਆਉਣਾ, ਦੇਖਦਾ ਜੇ ਲੱਗ ਗਿਆ ਟਾਈਮ ਉਧਰ ਮੈਂ ਸੜਕ ਵਾਲੀ ਕਣਕ 'ਚ ਇੱਕ ਟੋਟਾ ਮਾਰਿਆ ਮੈਂ ਉਧਰ ਵੀ। ਬਾਕੀ ਸਪਰੇਅ ਤਾਂ ਹੁਣ ਮਿੱਤਰਾ, ਹੁਣ ਧੁੱਪ ਜੀ ਲੱਗੀ ਪੂਰੀ ਨਿਕਲ, ਫਿਰ ਸਪਰੇਅ ਵੀ ਕਰ ਦੂੰਗੇ ਆਪਾਂ। ਪੁੱਛੂੰਗਾ ਯਾਰ ਦਵਾਈ ਵਾਲਿਆਂ ਨੂੰ, ਜੇ ਪਹਿਲਾਂ ਹੀ ਸਪਰੇਅ ਕਰਦੀ ਹੈ ਫਿਰ ਪਾਣੀ ਤੇ ਹਨਾ।
ਕੋਈ ਪਤਾ ਕਰ ਲਈ।
ਪਤਾ ਕਰੂੰਗਾ ਉਹਨਾਂ ਤੋਂ, ਪਹਿਲਾਂ ਹੀ ਕਰਦੀ ਏ ਕਿ ਬਾਅਦ ਮਾ ਕਰੀਏ।
ਕਰਨੀ ਕਾਹਦੀ ਆ?
ਹੈਂ?
ਕਾਹਦੀ ਕਰਨੀ?
ਕੱਖ ਦੀ ਜਿਹੜੀ ਮਾੜਾ ਮੋਟਾ ਕੱਖ ਜਾ, ਗੁੱਲੀ ਡੰਡਾ ਮਾੜਾ ਮੋਟਾ ਜਾਂ ਚੌੜੇ ਪੱਤੇ ਵਾਲਾ ਹੈ, ਸੈਂਜੀ ਸੁੰਜੀ ਜੀ, ਪਾਲਕ ਜੀ ਉਹ ਹੈ, ਉਹ ਪਾ ਕੇ ਵਿੱਚ ਕਰਨੀ ਹੈ।
ਗੁਲਿੰਡਾ ਤਾਂ ਨਹੀਂ ਹੈਗਾ।
ਜੇ ਉਹਨੇ ਕਿਹਾ ਵੀ ਸੁੱਕੇ ਮੇ ਕਰਕੇ ਪਾਣੀ ਲਾ ਦੇ, ਫਿਰ ਸੁੱਕੇ ਮਾ ਕਰਨੀ ਵੀ ਸਿਖਾ ਲਈ ਹੈ। ਜੇ ਆਪਣੇ ਪਾਣੀ ਲਾਤਾ ਫਿਰ ਆਪਣੀ 10 ਦਿਨ ਦਵਾਈ ਹੋਰ ਲੇਟ ਹੋ ਜਾਣੀ ਸਪਰੇ, 10-12 ਦਿਨ ਬਾਅਦ ਆਉਂਗੇ ਕਿਤੇ ਫਿਰ, ਹੈਨਾ?
ਹੂੰ।
ਜੇ ਪਹਿਲਾਂ ਹੀ ਕਹਿ ਤਾ ਉਹਨਾਂ ਨੇ ਕਰ ਦੋ, ਫਿਰ ਪਹਿਲਾਂ ਹੀ ਕਰਕੇ ਪਾਣੀ ਲਾ ਦੂੰਗੇ, ਠੀਕ ਨਹੀਂ?
ਹੂੰ। ਹੂੰ।
ਹੋਰ ਕਿਆ। ਕੁਰਸੀ ਦੇਖ ਲੈ, ਮੈਂ ਕੱਲ ਕਿਹਾ ਵੀ ਅੰਦਰ ਐ ਨਾ, ਕੁਰਸੀਆਂ ਨੂੰ ਮੈਂ ਕਿਹਾ ਵੀ ਕੱਲ ਅੰਦਰ ਰੱਖ ਦੋ। ਸਵੇਰੋਂ ਮੈਂ ਟੇਢੀਆਂ ਕਰਕੇ ਗਿਆ, ਭਰੀਆਂ ਖੜੀਆਂ ਦੇ ਪਾਣੀ ਨਾਲ। ਰਾਤ ਇੰਨੀ ਧੁੰਦ ਪਈ ਹੈ, ਬਹੁਤ ਧੁੰਦ ਦੀ, ਭਰੀਆਂ ਖੜੀਆਂ ਨਾ, ਗਲਾਸ ਗਲਾਸ ਉੱਪਰ ਤਾਂ।
ਰਾਤ ਨੂੰ ਤਾਂ ਬਹੁਤ ਪਈ।
ਮੈਂ ਫਿਰ ਟੇਢੀਆਂ ਕਰਕੇ ਗਿਆ ਸਵੇਰੇ, ਤਾਂ ਸੁੱਕੀਆਂ ਇਹ। ਨਿੱਕਣਾ ਹੀ ਪਾਣੀ ਖੜਾ ਰਹਿਣ ਤੇ ਇਹਨਾਂ ਨੇ ਕਿਹੜਾ ਖਾਣਾ ਤਾਂ। ਮੈਂ ਕਿਹਾ ਤਾਂ ਮੈਂ ਅੰਦਰ ਰੱਖ ਦੇ ਕੁਰਸੀਆਂ, ਅੰਦਰ ਰੱਖੇ ਮੈਂ ਫਿਰ ਧੁੰਦ ਤੇ ਬਚੀਆਂ ਰਹਿੰਦੀਆਂ, ਹੋਰ ਤਾਂ ਕੁਛ ਨਹੀਂ। ਠੰਡ ਬਹੁਤ ਆ, ਹਵਾ ਬਹੁਤ ਚੱਲਦੀ ਹੁਣ ਵੀ, ਠੰਡੀ ਹਵਾ ਹੈ।
ਹਾਂ।
ਧੁੰਦ ਤਾਂ ਫੇਰ ਸਵੇਰ ਨੂੰ ਇੱਕ ਨਹੀਂ ਆਊਗੀ ਸਵੇਰੀ, ਰਾਤ ਨੂੰ 8 ਵਜੇ ਆ ਗਈ ਰਾਤ, 8 ਵਜੇ ਇੱਥੇ ਦਿਖਣ ਲੱਗ ਗਿਆ ਤਾਂ ਆਹ ਭੈਣੀ ਦਿਖਣੇ ਤੇ ਹਟ ਗਿਆ ਤਾਂ ਰਾਤ, ਇੰਨੀ ਧੁੰਦ ਆਈ ਹੈ।
ਹੂੰ।
ਨਾਲੇ ਆਹ ਹੈ 2 ਕਿੱਲੇ ਭੈਣੀ, ਬਹੁਤ ਧੁੰਦ ਦੀ ਰਾਤ 8 ਵਜੇ।
ਜੇ ਆਪਾਂ ਉੱਠ ਕੇ ਗਏ 9 ਵਜੇ, ਦੇਖਣੇ ਤੇ ਹਟ ਗਿਆ ਦਾ ਵਿਹੜੇ ਮੈਂ ਤਾਂ ਧੁੰਦ ਆ ਗਈ ਐਨ ਰਾਤ।
ਹੂੰ ਹੂੰ। ਰਾਤ ਤੂੰ ਉਹ ਬਹੁਤ ਪਈ ਆ।
ਉਸ ਉਹੀ ਵਜ੍ਹਾ ਹੈ, ਉਸ ਤੁਪਕੇ ਭਾਈ ਤੇ ਟਰੈਕਟਰ ਅੰਦਰ ਵੀ ਭਿੱਜ ਕੇ ਖੜੇ, ਤੂੰ ਦੇਖ ਲਾ।
ਹੂੰ ਹੂੰ। ਤੁਪਕਾ ਚੱਲਦਾ ਤਾ।
ਟੀਨਾ ਥੱਲੇ ਵੀ ਭਿੱਜੇ ਪਏ ਤੇ ਟਰੈਕਟਰ।
ਹੂੰ।
ਜਦ ਸਵੇਰੇ ਮਿੱਲ ਨੂੰ ਕੱਢਿਆ, ਗਿੱਲਾ ਪਿਆ ਤਾ, ਫਿਰ ਕੱਪੜਾ ਕੁੱਪੜਾ ਮਾਰ ਕੇ ਕੱਢ ਕੇ ਲੈ ਗਿਆ ਹੋਇਆ। ਕਹਿੰਦਾ ਸਾਲੀ ਧੁੰਦੇ ਬਹੁਤ ਪਈ ਵੀ ਉੱਪਰ, ਬਹੁਤ ਧੁੰਦ ਪਈ ਹੈ। ਸਾਹਿਬਜੋਤ ਕਿੱਧਰ ਲੱਗ ਗਿਆ?
ਗੱਡੀ ਲੈਣ ਗਿਆ।
ਜਾਣਾ ਤੁਸੀਂ ਹੁਣ ਦੋ ਜਣਿਆਂ ਨੇ ਜਾਇਆ ਉਹ।
ਹੂੰ ਹੂੰ। ਤੂੰ ਤਾਂ ਮੰਨਦਾ ਨੀ ਜਾਣਾ।
ਮੈਂ ਹੁਣ ਕੱਖ ਕੰਡਾ ਕਰਨਾ ਯਾਰ, ਮੈਂ ਇਸਾਂ ਦਾ ਗੋਹਾ ਚੱਕਣਾ ਪੈਂਦਾ ਹੁਣ। ਦੇਖ ਸਵੇਰੀ ਤਾਂ ਚੱਕ ਨਹੀਂ ਹੁੰਦਾ ਹੈਗਾ, ਇਹ ਟਾਈਮ ਇਕੱਠਾ ਹੀ ਚੱਕਦਾ ਫਿਰ ਮੈਂ। ਸਵੇਰੇ ਐਕਣੇ ਪਿੱਛੇ ਠਾ ਕੇ ਸੁੱਕ ਕਰ ਦੇਣੀ ਥੱਲੇ ਐਨ ਸਿੰਬਰ ਕੇ। ਜਾਂ ਹੁਣ ਬਾਹਰ ਕੱਢੀ, ਹੁਣ ਧੁੱਪ ਨਿਕਲੀ, ਬਾਹਰ ਕੱਢੀਆਂ, ਹੁਣ ਚੱਕ ਤਾਂ ਆਪਾਂ ਨੇ, ਹੁਣ ਫੇਰ ਸੁੱਕ ਜਾਣੀ ਜਗ੍ਹਾ, ਹੁਣ ਸੁੱਕ ਜਾਣੀ, ਸਿਆਮ ਨੂੰ ਫੇਰ ਬੰਨ੍ਹ ਦੇਣੀ ਅੰਦਰ। ਹੁਣ 2-3 ਘੰਟੇ ਮੈਂ ਸਾਨੂੰ ਧੁੱਪ ਪੂਰੀ ਲੱਗਣੀ ਆ, ਲੇਟਦੀਆਂ ਪਈਆਂ ਹੁਣ। ਨਾਲਾ ਹੁੰਦੀਆਂ ਨਹੀਂ ਹਵਾ ਕਰਕੇ, ਠੰਡੀ ਹਵਾ ਹੈ, ਬਿਮਾਰ ਹੋ ਜਾਂਦਾ ਡੰਗਰ ਯਾਰ ਜਦੇ। ਠੰਡਾ ਪਾਣੀ ਨਾ ਪਿਲਾਵੇ ਅਸੀਂ, ਮਤਾ ਚੱਠੇ ਦਾ ਜਿਹੜਾ ਪਾਣੀ ਆਪਾਂ ਠੰਡਾ ਪਿਲਾ ਦਿੰਦੇ ਉਹ ਵੀ ਗਲਤ ਹੈ। ਜਦੋਂ ਸਾਲੀ ਗੱਠ ਜੀ ਬਣ ਜਾਂਦੀ ਡੰਗਰ, ਜਦੇ ਬਿਮਾਰ ਹੋ ਜਾਂਦਾ।
ਹੂੰ।
ਗਰਮ ਪਾਣੀ ਪਿਲਾਵੇ ਇਹਨਾਂ ਨੂੰ ਕੱਢ ਕੇ ਜੇ ਤਾਜ਼ਾ, ਚੱਠੇ ਵਾਲਾ ਪਾਣੀ ਨਾ ਪਿਲਾਵੇ ਠੰਡਾ। ਬਰਫ਼ ਤਾਂ ਪੈਂਦੀ, ਸਾਲਾ ਸ਼ਿਮਲਾ ਬਣਿਆ ਪਿਆ
ਪੱਕੀ ਗੱਲ।
ਹੈ, ਬਹੁਤ ਠੰਡ ਹੈ।
ਠੰਡ ਬਹੁਤ ਆ।
ਹੁਣ ਮੇਰੀ ਬਾਂਹ ਸੁੰਨ ਹੋ ਗਈ ਦੇਖ ਲਾ। ਮੈਂ ਤਾਂ ਆਇਆ ਮੈਂ ਕੱਖ ਵੱਢ ਲਵਾਂ ਇੱਥੇ ਵੀ ਲੋਈ ਕਿਆ ਕਰਨੀ ਆ, ਬਾਂਹ ਸੁੰਨ ਹੋ ਗਈ ਰਾਣੀ, ਉਹਦੇ ਨਾਲ ਧੁੱਪੋਂ ਬੈਠਾ, ਇੰਨੀ ਠੰਡੀ ਹਵਾ ਚੱਲਦੀ।
ਸੀਤ ਲਹਿਰ, ਸੀਤ ਲਹਿਰ।
ਇੱਕ ਗੱਲ ਹੋਰ ਹੈ, ਜਿੱਦਣ ਧੁੰਦ ਪੈਣ ਤੇ ਹਟ ਗਈ ਅੱਗੇ, ਇੱਕ ਨਹੀਂ ਹਵਾ ਚੱਲੀ ਪਛਵਾ, ਤਾਂ ਕੋਰਾ ਪੈਣਾ ਸਟਾਰਟ ਹੋ ਜਾਣਾ, ਫਿਰ ਕੋਰਾ ਪਊਗਾ ਸੁੱਕਾ।
ਹੂੰ।
ਜੇ ਮੀਂਹ ਪੈ ਗਿਆ ਫਿਰ ਕੁਛ ਕਹਿ ਲਾ, ਨਹੀਂ ਕੋਰਾ ਪਊਗਾ ਹੀ ਪਊਗਾ ਜੇ ਨਾ ਮੀਂਹ ਪਿਆ। ਪੈ ਜਾਵੇ ਵਧੀਆ ਹੈ, ਪੈ ਜਾਵੇ ਬਹੁਤ ਵਧੀਆ ਹੈ। ਆ ਗਿਆ ਉਹ, ਗੱਡੀ ਲੈ ਕੇ ਆ ਗਿਆ ਉਹ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਬਾਕੀ ਬਾਈ ਮਿੱਲ 'ਚ ਪਹੁੰਚੇ ਆ ਤੇ ਮੁੰਡਾ ਸਵੇਰ ਦਾ ਆਇਆ ਵਾ।
ਮੇਰੇ ਵਾਲੀ ਤਾਂ ਰੇੜੀ ਜੋ ਲੱਗੀ ਜਾਂਦੀ ਯਾਰ।
ਕਿੱਥੇ?
ਆਹ ਉਹਦੇ ਖੜੀ ਦੂਏ ਨੰਬਰ ਵਾਲੀ ਤੇ।
ਕਾਹਦੇ
ਆ ਬਾਹਰ ਆਈ ਸਾਰੀ ਟਰਾਲੀ ਉੱਧਰ।
ਹੈ ਸਾਰੇ 100 ਵਾਲੀ ਹੈ ਇਹ।
ਹਾਂ, 150 ਵਾਲੀ ਤੜਾ ਹੈਗਾ ਵਿੱਚ ਹੈ
ਉਹ ਕਹਿੰਦਾ ਛੋਟੀ ਲਾਦੀ ਹੋਈ ਆਪਣੇ ਵਾਲੀ।
ਯਾਰ ਕਾਹਦੇ ਛੋਟਾ ਆ?
ਛੋਟੀ ਲਾਦੀ ਹੈ ਚੱਕਰ ਘੱਟ ਕਰਨਾ।
ਹਨਾ, ਗੰਨਾ ਘੱਟ ਹੈ।
ਉਹ ਪਾਣ ਦਾ ਕਰਨਾ ਯਾਰ।
ਉਹ ਮੈਂ ਪਾਉਣਾ ਤਾਂ ਉਹ ਭਈਆਂ ਨੇ ਪਾਉਣੀ।
ਉਹੀ ਗੱਲ ਹੋਵੇ ਕਿਤੇ 100 ਨਾ ਪੂਰਾ ਹੋਵੇ।
ਕਿੰਨੀ ਭਰੀ ਆ? 100 ਵੀ ਨਹੀਂ ਹੋਣਾ ਤੇਰਾ ਜਿੱਥੇ ਤੱਕ ਮੈਨੂੰ ਲੱਗਦਾ।
ਕਿੰਨੀ ਭਰੀ ਆ?
ਟਰੈਕਟਰ ਦਾ ਪਤਾ ਵੀ ਨਹੀਂ ਤਾਂ।
ਕਿੰਨੀ ਭਰੀ ਆ?
ਭਰੀ ਤਾਂ ਸਾਲੀ ਬਹੁਤ ਲੱਦੀ ਹੈ।
ਕਿੰਨੀ
ਉਹ
20 ਕੁਇੰਟਲ ਤਾਂ ਦਿੰਦੇ ਦੇ ਹੀ ਤਾਂ।
ਭਰੀ ਦੱਸ ਪਹਿਲਾਂ ਕਿੰਨੀ
20 ਨਹੀਂ ਸਾਲਾ, ਜ਼ਿਆਦਾ 16 17 ਦਾ ਹੈਗਾ ਤਾਂ 220 ਭਰੀ ਉੱਥੇ ਦੇ ਲੱਦੀ ਹੈ।
ਭਰੀ ਦੱਸ ਤੂੰ।
220 ਤੇ 220 ਪਹਿਲਾਂ ਕਿੰਨਾ ਕੁਆਂਟਲ ਹੋਊਗਾ ਤੇ ਹਿਸਾਬ ਨਾਲ?
ਭਾਈ ਮੇਰੀ ਉਦੋਂ 260 ਭਰੀ ਤੀ,
ਹਾਂ,
260 ਭਰੀ ਤੇ 260 ਭਰੀ ਦੇ ਉੱਪਰ ਹੈ ਗੰਨਾ।
103 304 ਤਾਂ
ਉੱਪਰ ਹੈ। ਉਹ ਪਤਾ ਗੱਲ ਕਿਆ ਵੀਰ, ਉਹ ਗੰਨੇ ਦਾ ਫਰਕ ਆ ਬਾਈ, ਪਪੂਲਰ ਵਾਲੇ ਦਾ। ਗੰਨਾ ਅੰਦਰ ਤੇ ਅੰਦਰ ਜਾਨ ਘੱਟ ਹੋ ਗੰਨੇ ਦੇ।
ਯਾਰ ਮੇਰਾ ਵੀ ਪਪੂਲਰ ਵਾਲਾ ਹੀ ਆ ਯਾਰ, ਪਪੂਲਰ ਵਾਲਾ ਇਹ ਤਾਂ ਮੇਰਾ
ਪਤਾ ਨਹੀਂ ਯਾਰ, ਇਹਦਾ ਵੀ ਤਾਂ
ਬਾਕੀ ਇਹਦਾ ਕੰਡਾ ਆਸੂਆ ਕਿਆ ਵੀ ਭਾਅ ਬੀਜਦੀ ਆ।
ਵੀ ਆ।
ਉਹੀ
ਚੱਲ ਅੱਗੇ ਨੂੰ ਉਤਰ
ਬਾਕੀ ਬਾਈ
ਕਹਿੰਦਾ ਪਰ
ਜਾਣਾ।
ਟਰਾਲੀਆਂ ਦੇਖੋ ਪਿੱਛੇ
ਲਦਾਰ ਤਾਂ ਰੇਡੀਓ ਲੱਗਦੀ ਹੈ ਇਹ।
ਐ ਵੀ ਲੰਬੀ ਲਾਈਨ ਲੱਗੀ, ਲੋਕ ਬੈਠੇ ਆ।
ਆ ਚੱਲਦਾ ਮਿਲ।
ਉਹ ਨਹੀਂ, ਫਰਕ ਲੰਬਾਈ ਦਾ ਉਹਦੇ ਪਿੱਛੇ
ਆ ਗਈ ਟਰਾਲੀ ਬਾਈ। ਲੱਗਦਾ ਛੋਟੀ ਜੀ ਯਾਰ।
ਉਹ ਪਿੱਛੇ ਨੂੰ
ਉਹ ਬਾਈ ਲੜਾਈ, ਉਹ ਪਤਾ ਗੱਲ ਕਿਆ ਏ, ਉਹ ਹੋਰ ਵੀ ਬੰਦਾ ਦਾ ਗੱਲ ਗਿਆ ਐ ਵਾਰ ਗੰਨਾ ਵੀ ਸੈੱਟ 10 ਵੀਰ, ਗੰਨੇ ਟੁੱਟ ਟੁੱਟ ਪਾਣੀ ਹੈ ਬਹੁਤੀ।
ਲੰਬਾਈ ਦਾ ਫਰਕ ਆ। ਹਾਂ,
ਆਹ ਟਰਾਲੀ ਲੱਦੀ ਵੀ 150 ਕੁਇੰਟਲ ਗੰਨਾ ਹੋਣਾ ਇਹ, 125 ਤਾਂ ਹੈਗਾ।
ਹਾਂ ਹੈ, ਦੇਖ ਲਾ ਆਪਣੇ ਬੈਠਾ ਇਹ ਪ੍ਰੋਪਰ ਲੱਦੀ ਵਿਆਹ
ਦੇਖ ਦੇਖ ਲੈ ਕਿਆ ਸੋਹਣੀ ਲੱਦੀ ਹੋਈ ਹੈ, 100 ਕੁਇੰਟਲ ਦੇ ਉੱਪਰ ਹੋਣਾ ਗੰਨਾ।
ਆ ਯਾਰ, ਆਰਕੀਟੈਕਟ ਬੰਦਾ ਕੋਈ ਇਹ।
ਆਗ ਵੀ ਦੇਖ ਲੈ, ਇੱਕ ਨਹੀਂ ਹੈਗਾ ਵਿੱਚ।
ਇੱਧਰ ਦੇਖ ਲੈ ਸਾਡੇ ਵਾਲੀ ਲੱਦੀ ਹੋਈ।
ਉਹ ਨਾ ਆਪਣੀ ਵੀ ਹੈ।
ਮੈਨੂੰ ਰਾਹ ਵੀ ਲੱਗਦਾ ਨਹੀਂ 100 ਹੋ ਗਈ ਬਾਈ ਸਾਰਾ ਲਦਾਣਾ
ਉਹ ਨਹੀਂ ਨਹੀਂ, ਲੰਬੀ ਆ ਟਰਾਲੀ।
ਲੰਬਾਈ ਬਹੁਤ ਆ। ਠੀਕ ਹੈ, 14 ਦੇ ਟਰਾਲੇ ਪਰ ਲੱਦਦੇ ਆ ਨਾ, ਫੇਰ ਤਾਂ ਉੱਚਾ
ਲੰਬਾਈ ਵੀ ਕਿਆ
ਆਹ 150 ਕੁਇੰਟਲ ਵਾਲੀ
ਲੱਗਣਾ। ਨਹੀਂ
ਆ ਹੋ ਗਈ ਆ, 150 ਹੋ ਜਾਊਗਾ।
85 ਗੰਨਾ ਹੋ ਜਾਣਾ 100 ਹੋ ਜਾਣਾ।
ਉਹ ਆਪਣੇ ਹੱਥ ਬੰਨ ਕੇ ਆਪਣਾ 100 ਹੋ ਜਾਏ ਬਸ, ਲੋਕਾਂ ਦੇ ਸਿੱਕਾ ਲੈਣਾ, ਚਾਹੇ 200 ਹੋਵੇ ਤਾਂ ਚਾਹੇ 400 ਹੋਵੇ।
ਨਹੀਂ, 100 ਤਾਂ ਹੋ ਜਾਣਾ।
ਆਹ ਦੇਖ ਤਾਂ ਸਹੀ ਤੂੰ,
ਮਾਰੋ ਮਾਰੋ 20 ਪਈ ਆ ਟਰਾਲੀ।
ਆ ਬਾਈ ਚੱਲਦਾ ਇੱਧਰ।
ਉਹ
ਰੌਲਾ ਜਿਹਾ ਪਿਆ ਤਾਂ ਹੁਣ ਚੈਨ ਖੜ ਗਈ ਤੇ ਫੇਰ ਚੱਲ ਪਈ।
ਹੂੰ
ਇਹਨੂੰ ਵੀ ਜੱਗੇ ਬਹੁਤ ਗੁੰਡੇ ਧੂਆਂ ਬਹੁਤ ਮਾਰਦਾ।
ਆਏ ਭਾਈ ਮੰਗਲਾਇਆ ਚੱਕ ਦਾ ਮਿਲ ਵੀ, ਇਹਨੂੰ ਵੀ ਲੈ ਜਿਓ, ਐਡਾ ਧੂਆ ਮਾਰਦਾ।
ਕਿੱਟਾ ਧੂਆਂ ਮਾਰਦਾ, ਕੰਮ ਉੜੇ ਵਾਲਾ।
ਹਾਂ
ਇਹਨੂੰ ਵੀ ਟਰਬੋ ਲਵਾਉਣੇ ਵਾਲੀ ਆ।
ਪ੍ਰੈਸ਼ਰ ਸੋਹਣਾ ਬਣਿਆ ਹੋਇਆ ਥੋੜੇ ਦਾ ਅੱਜ। ਆਹ ਚੱਲਦਾ ਪ੍ਰੈਸ਼ਰ ਪੂਰਾ ਬਣਾਇਆ ਹੋਇਆ।
ਮੈਂ ਵੀ ਹਰ ਪ੍ਰਕਾਰ ਦਾ ਟਰੈਕਟਰ ਆ ਉਰੇ, 735 ਵੀ ਖੜਾ, ਨਾਲ ਨਿਊ ਹਾਲੈਂਡ ਵੀ ਖੜਾ, ਠੀਕ ਆ।
ਸਾਰੇ ਸਾਰੇ ਆ ਸਵਰਾਜ ਖੜੇ ਹੋਣੇ।
744 ਉਹ ਦਲਵੀਰ ਨੂੰ ਟਰੈਕਟਰ ਹੈ ਦਵਾਓ ਯਾਰ। ਉਹ 44 ਖੜਾ ਭਾਈ, 60
ਆ 300 ਤੁਹਾਡੇ ਵਾਲੀਆਂ ਖੜੀਆਂ।
ਪੰਮੇ ਨਾਲ ਦੇ ਵੀ ਦੱਸ ਬਣਾ ਦੋ
ਆਏ ਭਾਈ। ਜਿਹੜੀਆਂ ਇਹ ਉਹ
300 300
ਭਾਈ। ਮੈਂ ਉਹ ਛੱਡ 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 ਤੂੰ ਭਾਈ, ਮੈਂ ਤਾਂ ਕਹਿਣ ਜੋਗਾ ਨਹੀਂ ਹੈਗਾ, ਮੈਂ ਕਿਹੜੇ ਆਪ ਲੈ ਕੇ ਆਇਆ।
ਟਰਾਲੀਆਂ ਜਿਹੜੀਆਂ ਮਿਲ ਰੋਕ ਦਿੰਦੀਆਂ, ਕੰਡਾ ਰੋਕ ਦਿੰਦੀਆਂ।
ਇਹ ਤਾਂ ਚੰਗੇ ਆ ਮੈਨੂੰ।
ਪੰਮਾ ਚ ਫੇਰ ਟਰਾਲੀ ਪੇ ਫਿਰਦਾ ਤਾ,
ਅੰਮਾ
ਹਾਂ
ਪਰਚੀ ਫੇਰ ਹੋ ਗਈ ਉਹਦੀ।
ਕਰਾਈ ਬੈਠਾ ਇਹ ਰੇੜੀ ਦਾ ਪਿੱਛੇ ਟਰਾਲੀ ਦਾ।
ਹੈ, ਅੱਛਾ। ਵਾਹਿਗੁਰੂ ਜੀ ਕੋਈ
ਹਾਂ ਭਾਈ,
ਮਿੱਲ ਦੀ ਬਹੁਤ ਮਾੜੀ ਹਾਲਤ ਹੋਈ ਹੋਈ, ਟੀਨਾਂ ਦੇਖ ਗਈਆਂ ਜੀ, ਖਸਤਾ ਹਾਲਤ।
ਆਹ ਦੇਖ ਭਾਈ।
ਇਹਦਾ ਇਹ ਲੱਗਦਾ
ਇਹ ਤਾਂ ਇੱਕ ਆਇਆ ਵੀ ਅੱਗ ਲਈ ਖੜੀ ਆ।
ਹੂੰ
ਸਰਕਾਰੀ ਮਿੱਲ ਹੈ,
ਸਰਕਾਰੀ ਮਿਲ ਦੀ ਗੱਲ ਨਹੀਂ ਹੈਗੀ, ਜੇ ਕੋਈ ਚੀਜ਼ ਰੁਪਈਆ ਕਮਾ ਕੇ ਦੇ ਰਹੀ ਆ ਤਾਂ ਉੱਪਰ ਲਾਉਣਾ ਚਾਹੀਦਾ।
ਉਹਦੇ ਪਰ ਲਾਉਣਾ ਵੀ ਚਾਹੀਦਾ।
ਜੇ 10 ਰੁਪਏ ਕਮਾ ਰਹੇ ਤਾਂ 2 ਰੁਪਏ ਤਾਂ ਲਾ ਦੋ।
ਆਹੀ
ਤੇ ਚੱਕਰ ਆ ਸਾਡੇ ਖਾਣਾ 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 ਪੀਣਾ ਵੀ ਹੋਤਾ ਭਾਈ, ਤਾਂ ਹੀ ਤਾਂ Punjab ਕਾਮਯਾਬ ਨਹੀਂ। ਬਾਹਰਲੀਆਂ ਕੰਟਰੀਆਂ ਪਹਿਲਾਂ
ਚਾਹੀਦਾ ਯਾਰ।
ਇਹ ਚਲੋ ਇਹ
ਉਹਦੇ ਪਰ ਪੈਸੇ ਲਾਉਂਦੇ ਆ।
ਇਹਨਾਂ ਪਹਿਲਾਂ ਬੋਲਦਾਂ ਬੂਲਦਾਂ
Punjab 'ਚ ਤਾਂ ਕੋਈ ਗੱਲ ਨਹੀਂ ਹੈਗੀ।
ਉਹ ਨਹੀਂ
ਵਾਸਤੇ ਪਾਈਆਂ ਪਈਆਂ ਹੁੰਦੀਆਂ ਤੀਆਂ, ਬੋਲਦ ਬੂਲਦ ਖੋਲੀਆਂ ਵੀ ਹੁੰਦੀਆਂ ਤੀਆਂ, ਉਹ ਉੱਥੇ ਖੋਲੀਆਂ ਅੰਦਰ, ਉਹ ਉੱਥੇ ਪਰਾਂ, ਉਹ ਸਾਹਮਣੇ ਉੱਥੇ ਜਾਂ ਬੋਲਦ ਤੇ।
ਹਾਂ ਉਹ ਫਿਰ ਟਾਈਮ ਪੁਰਾਣਾ ਦੋ ਫਿਰ ਟਾਈਮ ਰੇੜੀਆਂ ਆਉਂਦੀਆਂ ਗੱਡੇ ਆਉਣ ਤੇ।
ਹਾਂ, ਜਦ ਬੋਲਦਾਂ ਬੂਲਦ ਬੰਨ ਦਿੰਦੇ ਤੇ ਇੱਥੇ ਟੀਨਾਂ ਥੱਲੇ, ਪਰ ਇਹਨਾਂ ਨੇ ਕਿਹੜਾ ਪਾਈਆਂ ਹੋਣੀਆਂ ਜੱਦੀਆਂ ਆਈਆਂ ਖਤਮ ਜੀਆਂ ਹੋ ਗਈਆਂ।
ਪਰ ਯਾਰ ਉਰੇ ਤਾਂ ਹੁਣ ਲੋੜ ਵੀ ਨਹੀਂ, ਅੱਜ ਵੀ ਬਾਹਰ ਤੱਕ ਆ ਗਈ ਇੱਥੇ ਇੱਥੇ ਟੀਨਾਂ
ਕਿੱਥੇ ਤੇ ਸਾਲੇ ਨੂੰ ਚੱਕ ਦੇਵੇ, ਕਾਹਨੂੰ ਇਉਂ ਕਰਿਆ,
ਉਹ ਮੇਰੀ ਸੁਣੋ, ਇਹਨੂੰ ਸਿਰਫ
ਮੈਂ ਇਹ ਗਲ ਕੇ ਜਾਣੇ।
ਚਾਰ ਪੈਸੇ ਵੱਟੇ।
ਨਹੀਂ ਆਹ ਕੰਮ ਨਹੀਂ ਉਹ ਦੇਖ ਪਰਾਂ ਕਿੰਨੇ ਲੱਖ ਦਾ ਮਾਲ ਖੜਾ, ਕਰੋੜਾਂ ਦਾ ਹੀ ਆ ਉਹ ਤਾਂ, ਲੱਖਾਂ ਦਾ।
ਇਹਨੂੰ ਸਾਫ਼ ਕਰੇ ਹੋ, ਜਿਹੜੀ ਇਹਦੀ ਲੋੜ ਆ ਅੰਦਰ ਅੰਦਰ ਜੀ ਬਣਾਵੇਂ, ਜਿੱਥੇ ਹੁਣ ਆਹ ਚੱਲਦੀ ਆ ਕ੍ਰੇਨ ਚੱਲਦੀ ਆ,
ਹਾਂ ਹਾਂ,
ਹਾਂ,
ਉਹ ਦੋ ਕਰੇਨਾਂ ਹੋਰ ਲਿਆਉਣ ਤਾਂ ਕਿ ਛੇਤੀ ਬੰਦਾ ਵਿਹਲਾ ਹੋਵੇ। ਉੱਥੇ ਡਿਵੈਲਪਮੈਂਟ ਦਾ ਕੰਮ ਉੱਥੇ ਕਰਨਾ ਚਾਹੀਦਾ।
ਨਹੀਂ ਤਾਂ ਜਿੰਨੀ ਕੁ ਉਹਦਾ ਉਹ ਨਹੀਂ, ਜਿੰਨਾ ਕਿਹਦੀ ਖਿਚਾਈ ਉਨੀ ਕੇ ਕਰ ਸਕਦਾ ਵਿਚਾਰਾ।
ਫਿਰ ਖਿਚਾਈ ਦੀ ਕਪੈਸਿਟੀ ਵਧਾਉਣੀ ਚਾਹੀਦੀ ਆ ਨਾ, ਤੈਨੂੰ ਉਹੀ ਕਹਿਣਾ ਮੈਂ।
ਹੁਣ ਕਪੈਸਿਟੀ ਤੂੰ ਕਿੱਥੇ ਵਧਾਉਣੀ ਇਹਨਾਂ ਨੇ,
ਤੇ ਗਾਹਾਂ
ਗੰਨਾ ਪਿਛਲੀ ਵਾਰ ਨਾਲੋਂ ਬਹੁਤ ਜ਼ਿਆਦਾ ਹੋ ਗਿਆ, ਪਰ
ਗਾਹਾਂ ਹੋਰ ਹੋਣਾ।
ਗਾਂਹ ਹੋਰ ਵੀ ਹੋਣਾ ਜਦ
ਹਟਾ ਦੇਣਾ ਇਹਨਾਂ ਨੇ ਆਪੇ। ਵੀ ਇੱਕ ਸਾਲ ਪੇਮੈਂਟ ਰੁਕੀ ਕਿ ਨਹੀਂ ਲਾਉਣਾ ਤਾਂ ਪੜਦਾ।
ਉਹ ਨਹੀਂ ਨਾ ਭਰਿਆ ਇਹ
ਇਹਨਾਂ ਨੇ ਬਾਈ ਇਹ ਮਿੱਲ ਵਾਲੇ ਕਹਿੰਦੇ ਹੁੰਦੇ, ਕਹਿੰਦੇ ਸਾਨੂੰ ਵਜਾਉਣਾ ਵੀ ਆਉਂਦਾ, ਸਾਨੂੰ ਪਟਾਉਣਾ ਵੀ ਆਉਂਦਾ।
ਆ ਫਿਰ ਉਹੀ ਆ।
ਠੀਕ ਹੈ, 2 ਸਾਲ ਪੇਮੈਂਟ ਰੁਕੀ, ਝਗਿਆੜਾਂ ਨਿਕਲ ਜਾਂਦੀਆਂ। ਪੇਮੈਂਟ ਤਾਂ ਇੱਕ ਸਾਲ ਰੁਕੀ ਹੋਈ ਉਹ ਬਹੁਤ ਹੈ, ਦੂਏ
ਉਹ ਬਾਈ
ਕਿੰਨੇ ਕਿੰਨੇ ਚ ਵੀ ਕਿੰਨੇ ਤੱਕ ਪੈ ਗਈ ਪੇਮੈਂਟ ਹੁਣ?
ਸਾਲ ਨੂੰ ਅਗਲਾ ਮੂੰਹ ਨਹੀਂ ਕਰਦਾ ਹੈਗਾ। 24 ਤੱਕ ਪਈ ਹੋਈ ਹੈ।
ਉਹ ਅੱਜ ਵੀ ਮੈਂ ਉਹ ਗੱਲ ਕਰਦਾ ਵੀ ਘਾਟਾਂ ਦਾ ਕੋਈ ਨਹੀਂ ਹੈਗਾ ਚੀਜ਼ ਮੈਂ ਯਾਰ। ਹੁਣ ਚੀਨੀ ਬਣ ਰਹੀ ਆ, ਗਾਹਾਂ ਦੇ ਰਹੇ ਆ,
ਨਹੀਂ ਯਾਰ, ਸਰਕਾਰ ਨੂੰ ਪ੍ਰੋਫਿਟ ਹੋ
ਹੂੰ।
ਜੇ ਹੋਰ ਵਧਾਉਂਗੇ ਤਾਂ ਹੋਰ ਪੈਦਾ ਵਧੂਗੀ।
ਹਾਂ
ਚੱਕਰ ਦੱਸਾਂ ਕਿ ਕੋਈ ਸਾਲਾ ਰੂਲ ਨਹੀਂ ਹੈਗਾ। ਘਾਟੇ 'ਚ ਜਾ, ਘਾਟੇ 'ਚ ਆਪ ਦਿਖਾ ਦਿੰਦੇ ਆ ਵੀ ਜਿਹੜੇ ਹਿਸਾਬ ਨਾਲ ਗੰਨਾ ਆਉਂਦਾ, ਰਿਕਵਰੀ ਹੋਵੇ ਗੰਨੇ ਦੀ, ਘਾਟੇ 'ਚ ਕਿਵੇਂ ਚੱਲ ਜੂਗੀ ਮਿੱਲ?
ਹਾਂ,
ਹਾਂ
ਮੈਂ ਘਾਟੇ ਚ ਆਏ ਥੋੜੀ ਚੱਲੂਗਾ।
ਪਰ ਕਹਿੰਦੇ ਘਾਟੇ 'ਚ ਜਾਂਦੀ ਆ ਜੀ ਮਿੱਲ, ਘਾਟੇ 'ਚ ਸਾਲੀ ਪਤਾ ਨਹੀਂ ਕਾਹਤੇ ਜਾਂਦੀ।
ਇਹ ਗੰਨਾ ਦੇਖ, ਉਨੀ ਓ ਚੀਨੀ ਤੁਸੀਂ ਵੇਚਦੇ ਆ।
ਸਾਰਾ ਕੁਝ ਵੇਚਦੇ ਯਾਰ, ਸੀਰਾ ਵੇਚਦੇ ਆ, ਦਾਰੂ ਨਹੀਂ ਬਣਦੀ ਸੀਰੇ ਦੀ, ਸਾਰਾ ਕੁਝ
ਆ ਫੇਰ ਆ ਫੇਰ
ਬਾਈ ਸਾਹਿਬ ਕੋ ਗੰਨਾ ਉਰ ਤੇ ਗਿਆ, ਗੰਨਾ ਪੂਰਾ ਦਾ ਪੂਰਾ ਮੁੱਲ ਮਿਲ ਵਿਕਦਾ ਉਰ ਤੇ।
ਵੇਚਦੇ ਆ। ਖਤਮ ਹੈ ਜੀ, ਮੁੱਲ ਮਿਲਦਾ। ਫਿਰ ਸਾਲੀ ਵੇਸਟਿੰਗ ਵੀ ਜਾਲਨੀ ਇਹਨਾਂ ਨੇ। ਉਹ ਜਿਹੜਾ ਧੂੰਆਂ ਨਿਕਲਦਾ ਖੋਈ ਦਾ ਨਿਕਲਦਾ ਉਹ।
ਹਾਂ
ਉਰੇ ਤੇ ਦੇਖ ਲੈ, ਇੱਥੇ ਤੇ ਮਸ਼ੀਨ 'ਚ ਵੜ ਗਿਆ, ਰਸ ਨਿਕਲ ਲਿਆ, ਦੋ ਵਾਰ ਧੋ ਹੋ ਲਿਆ,
ਹੂੰ
ਅਭੀ ਅੰਦਰ ਜਾਣ ਦੇ ਦੂੰਗੇ ਪੁੱਛੀਏ,
ਅੰਦਰ ਦੇ ਦਿੰਦੇ ਆ ਜਾਣ। ਉਹਦੇ ਬਾਅਦ
ਮਾਰ ਜਾਣਾ
ਦੇਖੀ ਮੈਂ ਜਾਣ ਦਿੰਦੇ।
ਉਹ ਉੱਥੇ ਨੂੰ ਧੂੰਆਂ ਨਿਕਲ ਗਿਆ ਜਿੱਥੇ, ਉੱਥੇ ਖੋਈ ਫੁੱਕ ਗਈ ਜਾ ਕੇ ਦੇਖ। ਕੁਛ ਵੀ ਨਹੀਂ ਛੱਡਦੇ ਸਾਲੇ
ਉਹੀ ਗੰਨਾ ਹੈ, ਆਪਣਾ ਕੰਮ ਆਪ ਕਰ ਰਿਹਾ ਇਹ ਸਾਰਾ।
ਚਲਾ ਰਿਹਾ ਮਿੱਲ ਨੂੰ। ਉਹ ਜੇ ਉੱਥੇ ਜਲਦੀ ਆ ਕੋਈ ਪ੍ਰੈਸ਼ਰ ਬਣਦਾ ਤਾਂ ਸਾਰੀਆਂ ਟਰਬਾਈਨਾਂ ਇੱਧਰ ਮਸ਼ੀਨਾਂ ਚੱਲਦੀਆਂ ਆ ਜਿਹੜੀਆਂ, ਉਹਨਾਂ ਨਾਲ ਚੱਲਦੀਆਂ, ਪ੍ਰੈਸ਼ਰ
ਠੀਕ ਹੈ, ਉਹਦੇ ਨਾਲ ਚੱਲਦੇ।
ਪ੍ਰੈਸ਼ਰ ਚੱਲਦੀਆਂ
ਨਾਲ ਚੱਲਦੀਆਂ ਸਾਰੀਆਂ। ਆਉਂਦੀ ਬਾਜ ਤੇ ਚੱਲਦੀਆਂ ਅੰਦਰ, ਦੇਖਣ ਵਾਲਾ ਹੁੰਦਾ ਭੈਣ ਚੋਦ।
ਤਾਂ ਗਾਹਾਂ ਦੇਖੀਏ ਆਪਾਂ ਨੂੰ ਅੱਗੇ ਮਿਲਦੀ ਪਿੱਛੇ ਫਿਰ ਅੰਦਰ ਦੇਖਿਆ ਜਾ ਕੇ
ਚਲੋ ਹਾਂ,
ਪਰਾਂ ਨੂੰ ਜਾਣ ਦਿੰਦੇ ਆ।
ਆ ਚੱਲੀਏ।
ਚੱਲ ਆ ਜਾ।
ਮੁੰਡਾ ਹੈ ਤਾਂ ਹੈਗਾ ਤਾਂ ਮੈਂ ਪੁੱਛਦਾ ਉਹਨੂੰ, ਮੈਨੂੰ ਫੋਨ ਕਰਕੇ ਦੇਖਦਾ ਉਹਨੂੰ।
ਪੁੱਛਦਾ ਕਰਦਾ ਫੋਨ ਦੇ ਅੰਦਰ ਦੇਖੀ ਅੰਦਰ ਜਾ ਕੇ ਕਿ ਬਈ ਆਹ ਟਰਾਲੀ ਤੇ ਬਾਅਦ ਉਹ ਗਾਹਾਂ ਚਲੇ ਜਾਣੀ ਆ। ਅੱਜ ਦਿਨ ਚ ਆਇਆ ਬਾਈ ਸਪੈਸ਼ਲ ਤਾਂ ਹੀ ਬਲੌਗ ਬਣਾਉਣਾ ਵੀ ਅੱਗੇ ਰਾਤ ਨੂੰ ਆ ਜਾਂਦੇ ਆ ਵੀ ਕੋਈ ਸ਼ੋਅ ਨਹੀਂ ਹੁੰਦਾ ਹੈਗਾ।
ਹਾਂ, ਹੁਣ ਬਾਈ ਮਿਲ ਦਿਨ ਦਾ ਤਾਂ ਦੇਖ ਲਓ ਦ੍ਰਿਸ਼
ਰਾਤ ਨੂੰ ਲੋਕ ਵੀ ਪ੍ਰੋਗਰਾਮ ਹੋਰ ਬਣੇ ਬੈਠੇ ਹੁੰਦੇ ਆ, ਰਾਤ ਨੂੰ ਲੋਕ ਨਹੀਂ ਮਿਲਦੇ ਬਹੁਤੇ, ਸਭ ਦਾ ਆਪਣਾ ਪ੍ਰੋਗਰਾਮ ਬਣਿਆ ਹੁੰਦਾ ਰਾਤ ਦਾ।
ਹੈ। ਹਾਂ ਹਾਂ, ਇਹ ਤਾਂ ਹੈ।
ਹੁਣ ਬਾਈ ਆਦੇ ਬੰਦੇ ਹੀ ਬੈਠੇ ਸਾਰੇ।
ਹੈ ਤਾਂ ਬਾਈ ਟਾਈਮ ਕੱਢਣਾ ਔਖਾ ਹੋਰ। ਦਿਹਾੜੀ ਦੋ ਦਿਹਾੜੀ ਬਹੁਤ ਔਖੀ ਲੰਘਦੀ ਆ। ਇਹ ਬਾਈ ਆਹ ਕਿਆ ਚੀਜ਼ ਆ?
ਹੁਣ ਤਾਂ ਧੁੱਪ ਨਿਕਲੇ ਆਈ।
ਆਫਿਸ ਆ ਇਹ?
ਚਾਹ ਵਾਲੀ ਕੰਟੀਨ।
ਲੈ ਬਾਈ, ਇਹ ਹੈਗੀ ਆ ਕੰਟੀਨ ਕਹਿੰਦੇ ਆ ਵੀ ਨਹੀਂ। ਉਹ ਦੇਖੋ ਲਿਖਿਆ ਵਾ ਕੰਟੀਨ। ਉੱਪਰ ਵਾਰਨਿੰਗ ਆ ਵੀ ਗੰਨਾ ਤੁਹਾਡੇ ਮੁਤਾਬਿਕ ਲਿਆਓ, ਗੰਨਾ ਸਾਫ ਸੁਥਰਾ ਲਿਆਓ। ਬਾਕੀ ਦਿਖਾਉਂਦੇ ਆ ਬਾਈ ਕੰਟੀਨ ਕਿਹੋ ਜਿਹੀ ਆ। ਆਹ ਹੈ ਬਾਈ ਕੰਟੀਨ। ਬਾਕੀ ਨੂੰ ਪੀਂਦੇ ਚਾਹ ਬਾਈ। ਆ ਸਾਰੀਆਂ ਬਾਈ ਆਇਆ ਵਾ ਨੰਬਰ ਖਾਲੀ ਹੋਣੇ ਖੜੀਆਂ ਸਾਰੀਆਂ ਇਹ। ਬਾਕੀ ਉਹ ਖਾਲੀ ਵੀ ਹੋ ਰਹੀਆਂ। ਸਾਡੇ ਨਾਲ ਤਾਂ 50 ਪਿੱਛੇ ਆ, 50 ਟਰਾਲੀਆਂ ਖੜੀਆਂ ਮੂਹਰੇ। ਜਿੱਥੇ ਆ ਮੈਂ ਫਿਰਦਾ ਉੱਪਰ ਇਹ ਵੀ ਕੰਟੀਨ ਹੈ। ਕੰਟੀਨ ਦੇ ਉੱਪਰ ਆਇਆ ਤਾਂ ਹੁਣ ਮੈਂ। ਬਾਕੀ ਇੱਥੇ ਨੂੰ ਜਾ ਕੇ ਕੰਡਾ ਕਰਾ ਕੇ ਟਰਾਲੀ ਖੜੀ ਆ। ਬਾਕੀ ਇਹ ਆ ਪਿੱਛੇ ਤੱਕ ਟਰਾਲੀ ਟਰਾਲੀ ਖੜੀ ਇਹਦੇ ਵੀ ਗਾਹਾਂ। ਬਾਕੀ ਵੀਰ ਕੰਮ ਕੋਈ ਸੌਖਾ ਨਹੀਂ, ਇਹ ਵੀ ਕੰਮ ਔਖਾ। ਦੋ ਰਾਤਾਂ ਲਾਉਣੀਆਂ ਤੇ ਬਹੁਤ ਔਖੀਆਂ। ਜਿਹੜਾ ਲਾਉਂਦਾ ਉਹਨੂੰ ਹੀ ਪਤਾ ਬਾਈ। ਆਪਾਂ ਤਾਂ ਵੀਡੀਓ ਬਣਾ ਕੇ ਚੱਲੇ ਜਾਣਾ ਹੋਰ ਤੇ। ਲੋ ਬਾਈ, ਇਹ ਹੁੰਦਾ ਕੰਡਾ। ਲੱਗਣਾ ਪਤਾ ਵੀ ਕਿੰਨੇ ਦਾ ਹੋਇਆ ਹੁਣ ਇਹ। 118 ਹੋਇਆ। ਰੇੜੀ ਦੀ ਪਰਚੀ ਆ ਮੈਂ ਕਹਿੰਦਾ।
ਹਾਂ।
ਮਿੱਲ ਪਰ ਤੇ ਮੈਂ ਬਹੁਤ ਲੋਕਾਂ ਦਾ ਰੁਜ਼ਗਾਰ ਚੱਲਦਾ ਉਰੇ, ਜਿਹੜੇ ਮਜ਼ਦੂਰ ਹੈ ਉਹਨਾਂ ਦਾ ਵੀ ਚੱਲਦਾ ਏ, ਕਿਸਾਨਾਂ ਦਾ ਵੀ ਚੱਲਦਾ, ਇਹਨਾਂ ਦਾ ਵੀ ਚੱਲਦਾ।
ਕਿਆ
ਉਹਦੇ ਬਾਈ ਆਗਾਂ ਦੀ ਭਰੀ ਲਈ ਜਾਂਦਾ, ਜਿਨ੍ਹਾਂ ਨੇ ਡੰਗਰ ਰੱਖੇ ਵੇ ਉਰੇ ਲੋਕਲ, ਉਹਦੇ ਤੇ ਫਿਰ ਆ ਕੇ ਲੈ ਜਾਂਦੇ, ਪੰਡਾ ਬੰਨ ਕੇ ਬਹੁਤ ਲੈ ਕੇ ਜਾਂਦੇ ਆ।
ਹਾਂ, ਰੁਜ਼ਗਾਰ ਤਾਂ ਬਾਈ ਬਹੁਤ ਜਣਿਆਂ ਨੂੰ ਮਿਲਿਆ ਪਿਆ।
ਹਾਂ, ਰੁਜ਼ਗਾਰ ਬਹੁਤ ਲੋਕਾਂ ਨੂੰ ਦਿੱਤਾ ਵਾ ਬਾਈ ਮਿੱਲ ਨੇ, ਸਰਕਾਰੀ ਮਿੱਲ ਹੈ, ਜਗ੍ਹਾ ਵੀ ਬਹੁਤ ਹੈ, ਬਹੁਤ ਜਗ੍ਹਾ ਏ। ਹੁਣ ਦੇਖ ਲਾ ਉੱਧਰ ਤੇ ਐਂਟਰੀ ਗੇਟ ਤੇ ਵੱਢ ਕੇ ਆਹ ਘੁੰਮ ਗਿਆ ਸਾਰਾ ਇੱਧਰ ਨੂੰ ਆਏ ਲਾਈਨ ਤੱਕ ਆ ਜਗ੍ਹਾ ਚੱਲ ਜਾਂਦੀ ਆ, ਆ ਸਾਰੀ ਉਹ ਫੇਰ ਦੇਖ ਲੈ ਉੱਧਰ ਨੂੰ ਲੱਗ ਜਾਂਦੀ ਆ ਕੇ।
ਸਵਾਹ ਦਾ ਕਿਆ ਕਰਦੇ ਹੋ?
ਸਵਾਹ ਦੇਖ ਭਰਤ ਪਾਈ ਜਾਂਦੇ ਬਸ ਉੱਤੇ
ਬਸ ਇਹ ਵੇਚਦੇ ਨਹੀਂ ਜਿੱਕਣਾ ਆਪਣੇ ਦੂਈਆਂ ਟਰਾਲੀਆਂ ਜਾਂਦੀਆਂ।
ਪੱਧਰੀ ਕਰ ਦਿੰਦੇ ਆ। ਉਸ ਤਰ੍ਹਾਂ ਨਹੀਂ ਵਿਕਦੀ, ਇਹ ਚ ਹੈ ਹੀ ਕੁਛ ਨਹੀਂ।
ਹਾਂ,
ਇਹ ਚ ਕਿਹੜਾ, ਇਹ ਕਿਹੜਾ ਦੂਈ ਆ ਬਲੌਕਾਂ ਵਾਲੀ ਸਵਾਹ।
ਬਸ ਇਹ ਖਤਮ ਹੋ ਜਾਣੀ ਹੈ ਨਾ।
ਹਾਂ, ਇਹ ਤਾਂ ਇੱਥੇ ਹੀ ਖਤਮ ਜੀ ਹੋ ਜਾਂਦੀ। ਇਹ ਤਾਂ ਬਹੁਤ ਨੀਵਾਂ ਤਾਂ ਦੇਖ ਲੈ, ਚੱਕ ਤਾਂ ਇਹਨਾਂ ਨੇ ਉੱਚਾ ਕਿੰਨਾ
ਹੈ ਤਾਂ ਲੋਟ ਵੀ ਆਹ ਚੀਜ਼ ਤਾਂ ਵਧੀਆ ਬਾਈ ਵਰਤੋਂ ਹੋਣ ਲੱਗ ਗਈ ਜਿਹੜੀ ਸਵਾਹ ਵਾਲੀ।
ਆ ਜਾਣਾ, ਆ ਜਾਣਾ ਉਹ ਅੱਗੇ ਨਾ ਉਰੇ।
ਉਹ ਦੇਖੋ ਪਲੇਟਫਾਰਮ ਕਿੰਨਾ ਸੋਹਣਾ ਲੱਗ ਗਿਆ ਯਾਰ ਉਹਨੂੰ।
ਹੁਣ ਆਹ ਨਾ ਲਵਾਉਣ ਬੈਠ ਜੀ, 22,000 ਦਾ ਲੱਗਣਾ ਦੇਖ ਲੈ ਜੇ ਲਵਾਉਣਾ, ਦੇਖ ਲੈ।
ਨਾ
ਪਰ ਤੈਂ ਕਿਹੜਾ ਮਿੱਲ ਲੈ ਕੇ ਆਉਣਾ, ਕਿਆ ਫਾਇਦਾ ਲਵਾਏ ਦਾ, ਕਿਹਨੂੰ ਦਿਖਾਉਣਾ ਮੈਂ?
ਉਹ ਤੈਨੂੰ ਦਾਤਾ ਆਉਂਦੇ ਆਉਂਦੇ ਸਾਲ ਨੂੰ 18 ਫੁੱਟੇ ਪਰ ਆਉਣਾ ਪੀਟੀਓ ਸ਼ਾਫਟ ਵਾਲਾ ਟਰਾਲਾ
ਉਹ ਨਹੀਂ ਆਉਣਾ, ਸਾਨੂੰ ਵੀ ਦੇ ਦੀ ਦੋ
ਜੇ ਆ ਗਿਆ ਹੈ
ਇਹ ਲੈ ਗੰਨੇ ਬਣਾਉਣ ਸਾਲ ਨਾ, ਗੰਨੇ ਪਟਾਣਾ ਨਾ ਸਾਲ।
ਕਿਹੜੇ ਸੀ ਵੀ ਲਾ ਲੇ ਕਰੂੰਗੇ ਹੈਂ। ਇਹਦੇ ਬਾਪੂ ਨੇ ਗਾਂ ਵਾਲੇ ਸਾਲ ਨੂੰ ਬਾਹੇ ਦੇਣਾ।
ਨਾ। ਤੂੰ ਆਏ ਦੇਖ ਮੇਰੇ ਕੋਲ ਕਿੰਨੇ ਕਿੱਲੇ ਹੋਣੇ, 1.5 ਕਿੱਲਾ ਉਰੇ, 2 ਕਿੱਲੇ ਗਾਹਾਂ, 1.5 ਕਿੱਲਾ ਆਹ ਜਿਹੜਾ ਹੋਣਾ ਇਹ ਹੋ ਗਿਆ, 5-6 ਕਿੱਲੇ ਗੰਨਿਆਂ ਦੇ ਹੋ ਜਾਣੇ ਮੇਰੇ ਕੋਲ।
ਹਾਂ ਬਾਜੀ ਬਾ ਸਾਨੂੰ ਫੇਲ ਕਰ ਦੇਣਾ ਇਹਨੇ। ਬਾਕੀ ਉਰੇ ਕੰਡਾ ਹੁੰਦਾ ਬਾਈ ਮਿੱਲ ਚ 4 ਕੰਡੇ ਆ ਉਰੇ ਟੋਟਲ, 4 ਕੰਡੇ ਆ। ਦੇਖਦਾ ਬਾਈ ਨੇ ਜਿਹਨੇ ਰੱਖਣਾ ਆ ਸਹਿਜੂ ਨਹੀਂ ਦੇਖਦਾ ਹੈ, ਝੁੱਬ ਦਿੱਤਾ ਪਿਆ ਕਿਤੇ।
ਹਾਂ ਦੇਖ ਹੈ ਟਰੈਕਟਰ।
ਨਾਲੇ ਮਾਡਲ ਦੇ ਲੈ ਕਿੱਦਾਂ ਪੁਰਾਣਾ ਏ, ਮੈਸੀ ਆ,
ਹਾਂ, ਮੈਕਸੀ ਆ, ਪੁੱਤਾਂ ਵਾਂਗੂ ਰੱਖਿਆ ਹੋਇਆ ਬਾਈ ਨੇ।
ਗੋਲ ਮਗਰਾੜਾਂ ਵਾਲਾ ਏ,
ਇਹ ਗੰਨਾ ਜ਼ਿਆਦਾ ਨਹੀਂ ਲਿਆ ਆ, ਖਾਲੀ ਕਰਕੇ ਚੱਲਿਆ।
ਖਾਲੀ ਕਰਕੇ ਚੱਲਿਆ, ਬਚ ਗਿਆ, ਰੇੜੀ ਆ ਇਹ, ਖਾਲੀ ਕਰਕੇ 65 ਕੁਇੰਟਲ ਤਾਰ ਗਿਆ, ਬਚ ਗਿਆ ਹੋਣਾ, 70 ਲਿਆਇਆ ਹੋਣਾ।
ਇਹ ਟਰੈਲੀ ਵੀ ਟਰੈਲੀ ਦੂਏ ਲੋਡ ਦੀ ਆ ਨਾ, ਇਹ ਰੇੜੀ ਆ। ਦੋ ਵਾਰ ਕੰਡਾ ਹੋਣਾ ਉਹਦੇ ਭਾਈ।
ਹਾਂ, ਦੋ ਵਾਰ ਹੁੰਦਾ ਖਾਲੀ ਦਾ ਵੀ ਹੁੰਦਾ ਮਿੱਲ ਚ ਊਂ ਕੰਡੇ ਦਾ ਚਾਰ ਆ ਉਰੇ।
ਹੂੰ ਹੂੰ
ਜਿਹੜਾ ਉਹ ਆਹ ਕੰਡਾ ਏ, ਉਹ ਦੇਖ 5 ਕੰਡੇ ਆ, 2 ਕੰਡੇ ਤਾਂ ਆਹੀ ਲੱਗੇ ਪਏ, ਇਹ ਰੇੜੀ ਵਾਲੇ ਹੁੰਦੇ ਤੇ ਜਿਹੜੇ ਬੌਲਦਾਂ ਵਾਲੇ ਤੇ ਅੱਗੇ।
ਅੱਛਾ,
ਫਿਰ ਇੱਕ ਆਹ ਕੰਡਾ ਹੋ ਗਿਆ, ਇੱਕ ਉਹਦੇ ਪਰਲੀ ਸਾਈਡ ਹੋ ਗਿਆ ਇਹਦੇ ਨਾਲ ਏ, 2 ਕੰਡੇ ਆ ਉੱਥੇ ਆ, 6 ਕੰਡੇ ਆ ਮਿੱਲ ਮਾ, 2 4 6 ਕੰਡੇ ਆ।
ਅੱਛਾ ਇਹ ਲੈ ਗਏ।
ਹਾਂ
ਨਹੀਂ, ਜਿਹੜਾ ਉਹ ਪਰਲਾ ਗੇਟ ਨਿਕਲਦਾ ਉਹ ਉੱਧਰ ਨੂੰ ਜਾਣਾ ਪੈਂਦਾ ਸਿੱਧਾ, ਤਾਂ ਐ ਨਾਲੇ ਆ ਵੀ।
ਹਾਂ ਤੇ ਨਾ ਨਾ ਆਓ ਲੰਘਦਾ ਉਧਰ ਨੂੰ ਆਏ।
ਅੱਛਾ, ਉਹ ਲੱਗ ਗਿਆ ਉਧਰ ਦਫ਼ਤਰ ਦੁਫ਼ਤਰ ਉਧਰ।
ਉਹ ਡਬਲ ਟਾਇਰੀ ਖੜਾ ਟਰਾਲਾ ਅੱਗੇ।
18 ਫੁੱਟਾ ਉਹ
ਹਾਂ, ਫੁਆਰੇ ਦੇ ਆਂਦਾ ਏ, ਫੁਆਰੇ ਦਾ ਏ।
ਕਿੰਨੇ ਹੈ, ਕਿੰਨੇ ਹੋਊਗਾ ਇਹ?
22 23 ਫੁੱਟ,
ਯਾਰ, ਆਹ 13 ਫੁੱਟਾ ਹੀ ਆ। ਕਿੰਨਾ ਗੰਨਾ ਇਹ? 150 ਹੋਊਗਾ।
14 ਫੁੱਟ ਆਇਆ
14।
14 ਆਹੋ, 150 ਹੋਊਗਾ ਗੰਨਾ ਦੇਖੋ।
ਹੋ ਜਾਣਾ।
ਇਹ ਤਾਂ ਫਿਰ ਲਾਈ ਬਹੁਤ ਸੋਹਣੀ ਕਰਦੇ ਆ।
ਉਹ ਟਰਾਲਿਆਂ ਪਰ ਦੇ ਗਿਆ, ਉਹ ਪਰਾਂ ਵਾਲੇ ਕਿੰਨੀ ਸੋਹਣੀ ਹੋਈ ਵੀ ਆ।
ਆ ਵੀ ਮਾੜੀ ਆ ਰਾਤ।
ਆਹ ਦੇਖ ਤਾਂ ਟਰਾਲੇ ਪਰ ਕਿੰਨੀ ਸੋਹਣੀ ਲੱਗੀ। ਪਤਾ ਕਿਆ ਜਿਹਦਾ ਯਾਰ ਕਈਆਂ ਕੋਲ ਤਾਂ ਹੁਣ ਪੱਕੀਆਂ ਲੇਬਰਾਂ ਆਉਂਦੀਆਂ, ਜਿਹੜਾ ਹੁਣ ਆਪਣੇ ਵੀ ਆਉਣ ਲੱਗ ਗਏ ਉਹ ਪੱਕੇ।
ਯਾਰ ਅੱਜ ਮੌਸਮ ਬਹੁਤ ਸੋਹਣਾ ਸਾਫ਼ ਹੋਣ ਲੱਗ ਗਿਆ ਹੁਣ ਹਨਾ। ਹੁਣ ਤਾਂ ਐਂ ਤਾਂ ਮੈਂ ਧੁੱਪ ਨਹੀਂ ਨਿਕਲਣੀ ਅੱਜ।
ਵਧੀਆ।
ਲੱਗਦਾ ਨਹੀਂ ਤਾਂ ਧੁੰਦ ਬਹੁਤ ਸੀ ਜਦ ਤੂੰ ਸਵੇਰੇ ਆਇਆ।
ਉਹ ਮੈਂ ਤਾਂ ਤਾਂ ਭੱਜਿਆ ਤਾ ਯਾਰ ਸਵੇਰੇ, ਉਹ ਮੈਸੇਜ ਗਰੁੱਪ ਆਪਦਾ ਬਣਾਇਆ ਹੋਇਆ ਉਰੇ ਮਿੱਲ ਦਾ, ਉਹਦੇ 'ਚ ਕਹਿਤਾ ਕਹਿੰਦੇ ਬਾਈ, ਕਹਿੰਦੇ ਚਿਮਨੀ ਤੱਕੇ ਆ ਟਰਾਲੀਆਂ।
ਹਾਂ। ਹੂੰ।
ਮੈਂ ਆ ਗਿਆ ਫਿਰ ਸ਼ਾਮ ਨੂੰ ਮੈਂ ਵਿਹਲਾ ਹੋ ਕੇ, ਜਦ ਮੈਂ ਆਇਆ ਥਲੀਆਂ ਟਰਾਲੀਆਂ ਪਿੱਛੇ ਤੱਕ ਖੜੀਆਂ
ਅਬੇ ਤੇਰੇ ਮੈਸੇਜ ਹੋਰ ਨੇ ਸੁਣ ਲਿਆ।
71 ਟਰਾਲੀਆਂ। ਹਾਂ ਉਹੀ ਕੰਮ ਹੋ ਗਿਆ, 71 ਟਰਾਲੀਆਂ ਹੋ ਗਈਆਂ।
ਉਹ ਲੈ ਨੇੜੇ ਆ ਸੁਣ ਲੈਂਦਾ, ਛੇਤੀ ਆ ਜਾਂਦੇ ਅਗਲੇ।
ਹੁਣ ਅੱਧੀ ਰਾਤ ਨੂੰ ਵਿਹਲਾ ਹੋਊਗਾ 2 ਵਜੇ, ਇੱਥੇ ਹੀ ਪੈ ਜਾਣਾ ਮੈਂ ਤਾਂ, ਪੂਰੀ ਪੈ ਜਾਣਾ, ਸਵੇਰੇ ਆਉਂਗਾ, ਕਿਹੜਾ ਰਾਤ ਨੂੰ ਭੱਜੂਗਾ ਯਾਰ।
ਚੱਲ ਫਿਰ ਵੀ ਠੀਕ ਆ।
ਆਹ ਉੱਥੇ ਸਾਈਡ ਜੀ ਲਾ ਕੇ ਉਰੀ ਪੈ ਜਾਣਾ। ਠੰਡ ਬਹੁਤ ਹੁੰਦੀ ਆ ਬਾਈ।
ਆਓ 1.5-2 ਘੰਟੇ ਫੁੱਟ ਜਾਣੇ ਜਾਣ ਨੂੰ, ਨਾ ਫੇ ਸੌਏ ਹੋਣਾ ਨਾ ਕੁਛ।
ਹੋਰ
ਸਵੇਰੇ ਆਰਾਮ ਗੱਲ ਆ ਜੀ ਆਪਣਾ। ਬਾਕੀ ਭਾਈ ਮਿੱਲ ਦਾ ਮਾਹੌਲ ਬਹੁਤ ਵਧੀਆ ਚੱਲ ਰਿਹਾ।
ਦਿਨ ਚ ਤਾਂ ਨਾ ਘੱਟੇ ਚੱਲਦਾ ਇਹ ਯਾਰ, ਇਹ ਰਾਤ ਨੂੰ ਜ਼ਿਆਦਾ ਚੱਲਦੀ ਆ ਮਿੱਲ। ਰਾਤ ਨੂੰ 80-90 ਟਰਾਲੀਆਂ ਕੱਢ ਦਿੰਦਾ, ਦਿਨ ਦਿਨ ਤਾਂ 40 ਕੁ ਟਰਾਲੀਆਂ ਵੀ ਨਿਕਲਦੀਆਂ ਤੇ ਸਲੋ ਚਲਾਉਂਦੇ ਆ ਦਿਨ ਦਿਨ।
ਆ ਤੈ ਰਾਤ ਦਾ ਪੈਂਦਾ ਏ।
ਕਿਹੜਾ ਨਾ ਨਾ ਉਹ ਭਾਫ ਆ ਉਹਦੀ। ਅੱਗੇ ਮਿੱਲ 'ਚ ਨਾ ਇੱਥੇ ਜਿੰਨਾ ਟਾਈਮ ਚੱਲਦਾ ਹੁੰਦਾ ਤਾ ਸਵਾਹ ਉੱਡਦੀ ਹੁੰਦੀ ਸੀ ਬਹੁਤ, ਜਿਹੜੀ ਉਹ ਜਾਂਦੀ ਨਹੀਂ ਹੈਗੀ ਉੱਧਰ ਹੁਣ ਉੱਪਰੇ ਉੱਡਦੀ ਸੀ।
ਹਾਂ। ਅੱਛਾ।
ਹਾਂ ਪਹਿਲਾਂ ਫਿਰ ਇਹਨਾਂ ਨੇ ਉਹ ਲਾਇਆ ਤਾਂ ਉਹਦੇ ਪਾਣੀ ਵਾਲਾ ਜਗਾੜ, ਉਹ 'ਚ ਮੋਟਰਾਂ ਲੱਗੀਆਂ ਹੋਈਆਂ ਆ। ਚਿਮਨੀ ਐਤਕੀ ਨਵੀਂ ਖੜੀ ਕਰੀ ਆ ਇਹਨਾਂ ਨੇ, ਉਹ ਨਾ ਵਿੱਚੇ ਸਵਾਹ ਥੱਲੇ ਨੁੱਚੜੀ ਜਾਂਦੀ ਆ, ਨਹੀਂ ਤਾਂ ਇੱਥੇ ਬਹੁਤ ਆ ਪਿੰਡਾਂ ਨੂੰ ਔਖਾ ਹੁੰਦਾ ਤਾਂ ਲਾਗ ਬਾਗ ਸਵਾਹ ਬਹੁਤ। ਉਹ ਭਾਫੇ ਜਾਂਦੀ ਰਹੀ ਲੋਕਾਂ ਫੇਰ ਜਾ ਕੇ ਖਤਮ ਹੋ ਗਈ ਆ। ਉਹਦੇ ਫਿਰ ਆਹ ਖਤਮ ਹੋ ਗਈ, ਮੇਰਾ ਧੂੰਆਂ ਜਿਹਾ ਉੱਥੇ ਤੇ ਨਿਕਲਦਾ ਹਾਂ।
ਆ
ਭਾਫ ਇਹਦੇ ਹੀ ਮੀਂਹ, ਇਹਦੇ ਹੀ ਕਣੀਆਂ ਜਿਹੀਆਂ ਜਿਹੜੀਆਂ ਗਿਰਦੀਆਂ ਪਾਣੀ ਜੇ ਇਹਦੀ ਉਹ ਭਾਫ ਜੀ ਜੇ
ਆ ਵੀ ਹੋਇਆ ਖਾਲੀ ਬਾਈ। ਆ ਜੇ ਲਿਆਉਣਾ ਹੀ ਕੋਈ ਲਿਆਉਂਦਾ ਬਾਈ।
ਹੈ।
ਇਹ ਕਹਿੰਦਾ ਲਿਆਉਣਾ।
ਉਹ ਟਰੈਕਟਰ ਨਹੀਂ ਆ।
ਕਈਆਂ ਕੋਲ 855 ਵੀ ਆ ਘਰਾਂ ਖੜੇ।
ਹਾਂ ਉਹ ਘਰਾਂ ਖੜੇ ਆ, ਕਿਆ ਕਹਿ ਸਕਦੇ ਆ ਅਸੀਂ।
ਹਾਂ।
ਅੱਜ ਤਾਂ ਛੂਟ ਵੀ ਦੇਤੀ ਭਾਈ, ਟਰਾਲਾ ਲੈ ਜਾ। ਆਹ ਇਹ ਸ਼ਾਮ ਨੂੰ ਭਾਈ ਚੱਲਦੇ ਦੋ ਰਹਿੰਦੇ ਆ। ਇੱਕ ਉਹ ਸਾਹਮਣੇ ਖੜਾ ਉਹਦੇ ਮੈਸੀ ਅੱਗੇ
10:35।
1035 ਦੀ ਆਈ, ਇਹ ਵੀ ਗੋਲ ਮਗਰਾੜਾਂ ਵਾਲਾ ਏ। ਬਾਅਦ ਮੈਂ ਅਗਲਾ ਚੌਕ ਲਵਾ ਦਿੰਦਾ,
ਹੌਲੀ ਹੌਲੀ ਵਿਚਾਰੀ।
ਆਹੀ ਸਪੀਡ ਚਲਾਉਂਦਾ।
ਨਾਲ ਦੀ ਨਾਲ।
ਅੰਦਰ ਚ ਸਾਂਭਣਾ ਪੈਂਦਾ ਨਾ ਕੰਮ ਤਾਂ ਔਖਾ ਜਾਂਦਾ ਫਿਰ ਯਾਰ। ਬੜੇ ਬੜੇ ਉਹ ਵੀ ਹੁੰਦੇ ਆ ਪੈਪਾਂ
ਕੁਝ ਕਹਿੰਦੇ ਨਹੀਂ ਜਾਣ ਦੇ ਅੰਦਰ ਬਾਹਰ।
ਯਾਰ। ਅੱਜ ਦਾ ਕੰਮ।